ਆਸਾ ਮਹਲਾ ਪਹਿਲਾ ਪੰਚ ਪਦੇ। ਦੁੱਧ ਬਿਨ ਧੈਨ ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੀ। ਕਿਆ ਸੁਲਤਾਨ ਸਲਾਮ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਹੀਂ। ਕੀ ਵਿਸਰੈ ਦੁਖ ਬਹੁਤਾ ਲਾਗੈ, ਦੁਖ ਲਾਗੈ ਤੂੰ ਵਿਸਰ ਨਾਹੀ। ਰਹਾਉ। ਅੱਖੀਂ ਅੰਧ ਜੀਭ ਰਸ ਨਾਹੀ, ਕੰਨੀ ਪਵਨ ਨ ਵਾਜੈ। ਚਰਣੀ ਚਲੈ ਪਜੂਤਾ ਆਗੈ, ਵਿਨ ਸੇਵਾ ਫਲ ਲਾਗੈ। ਅੱਖਰ ਬਿਰਖ ਬਾਗ ਪੋਹਿ ਚੋਖੀ, ਸਿੰਚਤ ਭਾਉ ਕਰੇਹੀ। ਸਭਨਾ ਫਲ ਲਾਗੈ ਨਾਮ ਏਕੋ, ਬਿਨ ਕਰਮਾ ਕੈਸੇ ਲੇਹੀ। ਜੇਤੇ ਜੀ ਤੇਤੇ ਸਭ ਤੇਰੇ, ਬਿਨ ਸੇਵਾ ਫਲ ਕਿਸੈ ਨਾਹੀ। ਦੁਖ ਸੁਖ ਭਾਣਾ ਤੇਰਾ ਹੋਵੈ, ਬਿਨ ਨਾਵੈ ਜਿਉ ਰਹੈ ਨਹੀਂ ਨਾਹੀ। ਮਤ ਵਿੱਚ ਮਰਨ ਜੀਵਨ ਹੋਰ ਕੈਸਾ, ਜਾਂ ਜੀਵਾਂ ਤਾਂ ਜੁਗਤ ਨਾਹੀ। ਕਹਿ ਨਾਨਕ ਜੀਵਾਲੇ ਜੀਆਂ, ਜਹਾਂ ਪਾਵੈ ਤਹਾਂ ਰਾਖ ਤੁਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਆਸਾ ਰਾਗ ਅੰਦਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਉੱਨੀਵਾਂ ਸ਼ਬਦ ਹੈ। ਸ਼ਬਦ ਦਾ ਕੇਂਦਰੀ ਭਾਵ ਰਹਾਉ ਦੀ ਪੰਕਤੀ, ਕੀ ਵਿਸਰੈ ਦੁਖ ਬਹੁਤਾ ਲਾਗੈ। ਹੇ ਪ੍ਰਭੂ, ਤੂੰ ਮੇਰੇ ਮਨ ਚੋਂ ਕਿਉਂ ਭੁੱਲ ਜਾਂਦਾ ਹੈ? ਜਦੋਂ ਤੈਨੂੰ ਭੁੱਲਦਾ ਤੇ ਮੈਨੂੰ ਬਹੁਤੇ ਦੁੱਖ ਆ ਘੇਰਦੇ ਨੇ, ਬਹੁਤਾ ਦੁੱਖ ਲਾਗੈ। ਕੀ ਵਿਸਰੈ ਦੁੱਖ ਬਹੁਤਾ ਲਾਗੇ। ਪ੍ਰਭੂ, ਤੂੰ ਮੈਨੂੰ ਕਿਉਂ ਭੁੱਲ ਜਾਂਦਾ ਹੈ? ਮੈਨੂੰ ਕਿਉਂ ਭੁਲਾ ਦਿੰਦਾ ਹੈ? ਤੇਰੇ ਭੁੱਲ ਭੁੱਲਣ ਵਿੱਚ ਦੁੱਖ ਹੀ ਦੁੱਖ ਹਨ। ਦੁੱਖ ਲਾਗੈ ਤੂੰ ਵਿਸਰ ਨਾਹੀ। ਇਸ ਲਈ ਪ੍ਰਭੂ, ਤੇਰੇ ਵਿਸਰਨ ਦੇ ਵਿੱਚ ਮੈਨੂੰ ਦੁੱਖ ਲੱਗਦੇ ਨੇ, ਇਸ ਲਈ ਤੂੰ ਵਿਸਰ ਨਾਹੀ। ਐਸੀ ਮਿਹਰ ਕਰ ਕਿ ਮੈਨੂੰ ਆਪਣੀ ਯਾਦ ਵੀ ਟਿਕਾਈ ਰੱਖ, ਆਪਣੇ ਸਿਮਰਨ ਨੂੰ ਟਿਕਾਈ ਰੱਖ, ਕਿ ਸਿਮਰਨ ਤੋਂ ਬਿਨਾਂ ਜਿਹੜਾ ਮੇਰਾ ਜੀਵਨ ਗੁਜ਼ਰਦਾ ਹੈ, ਜਿਤਨਾ ਸਮਾਂ ਗੁਜ਼ਰਦਾ ਹੈ, ਉਹ ਕੋਈ ਨਾ ਕੋਈ ਦੁੱਖ ਮੈਨੂੰ ਆ ਘੇਰਦਾ ਹੈ। ਇਹ ਇੱਕ ਹਕੀਕਤ ਹੈ ਕਿ ਇਨਸਾਨ ਕੋਈ ਵੀ ਕਰਮ ਐਸਾ ਕਰਦਾ ਹੈ ਜਿਸ ਦੇ ਕਾਰਨ ਜਿਹੜਾ ਕੰਮ ਉਹਦੇ ਬਾਅਦ ਵਿੱਚ ਦੁੱਖ ਦਾ ਕਾਰਨ ਬਣ ਜਾਂਦਾ ਹੈ, ਉਹ ਕਰਮ ਪ੍ਰਭੂ ਨੂੰ ਭੁੱਲੇ ਹੀ ਹੁੰਦਾ ਹੈ। ਪ੍ਰਭੂ ਦਾ ਡਰ, ਭੈ, ਅਦਬ ਅਗਰ ਮਨ ਵਿੱਚ ਹੋਵੇ ਤਾਂ ਇਨਸਾਨ ਮਾੜੇ ਕਰਮ ਕਰਨ ਤੋਂ ਪਰਹੇਜ਼ ਕਰਦਾ, ਡਰਦਾ। ਤੇ ਜਦੋਂ ਇਨਸਾਨ ਮਾੜੇ ਕਰਮ ਹੀ ਕੋਈ ਨਾ ਕਰੇ, ਫਿਰ ਦੁੱਖ ਕਾਹਦਾ? ਦੁੱਖ ਤੇ ਲੱਗਦਾ ਹੀ ਉਦੋਂ ਹੈ ਜਦੋਂ ਅਸੀਂ ਪਰਮਾਤਮਾ ਨੂੰ ਭੁਲਾ ਦਿੰਦੇ ਹਾਂ ਤੇ ਫਿਰ ਕੁਝ ਐਸੇ ਕਰਮ ਕਰਨ ਲੱਗ ਪੈਂਦੇ ਹਾਂ ਜਿਨ੍ਹਾਂ ਦੇ ਨਤੀਜੇ ਚੰਗੇ ਨਹੀਂ ਹੁੰਦੇ। ਇਸ ਲਈ ਪਰਮਾਤਮਾ ਦੀ ਯਾਦ ਦਾ ਮਤਲਬ ਹੀ ਇਹ ਹੈ ਕਿ ਉਸ ਨੂੰ ਅੰਗ ਸੰਗ ਮਹਿਸੂਸ ਕਰਕੇ ਉਹਦੀ ਭੈ ਭਾਵਨੀ ਨਿਰਮਲ ਭਾਵ ਵਿੱਚ ਰਹੀਏ, ਇੱਕ ਅਦਬ ਵਿੱਚ ਰਹੀਏ ਕਿ ਮੈਂ ਕੋਈ ਐਸਾ ਕੰਮ ਨਾ ਕਰਾਂ ਜੋ ਪ੍ਰਭੂ ਨੂੰ ਭਾਉਂਦਾ ਨਹੀਂ, ਮੇਰਾ ਮਾਲਕ ਮੇਰੇ ਨਾਲ ਨਾਰਾਜ਼ ਹੋ ਗਿਆ ਤੇ ਮੈਨੂੰ ਸੁੱਖ ਕਿਵੇਂ ਹੋਵੇਗਾ। ਪ੍ਰਭੂ ਦੀ ਪ੍ਰਸੰਨਤਾ ਵਿੱਚ ਸੁੱਖ ਹੈ, ਪ੍ਰਭੂ ਦੀ ਨਾਰਾਜ਼ਗੀ ਵਿੱਚ ਕਦੇ ਸੁੱਖ ਨਹੀਂ, ਪ੍ਰਭੂ ਦੇ ਵਿਛੋੜੇ ਵਿੱਚ ਕਦੇ ਸੁੱਖ ਨਹੀਂ।
ਜਿਸ ਤਰ੍ਹਾਂ ਧੈਨ ਦੁੱਧਾ ਤੇ ਬਾਹਰੀ ਕਿਤੈ ਨਾ ਆਵੈ ਕਾਮ, ਜਲ ਬਿਨ ਸਾਖ ਕੋ ਮਿਲਾਵਤੀ ਉਪਜੈ ਨਾਹੀ ਦਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ। ਫਿਰ ਮਿੱਤਰ ਸੱਜਣ ਵੀ ਜੰਮਾਂ ਵਾਂਗ ਦਿਸਣ ਲੱਗ ਪੈਂਦੇ ਨੇ ਜਦੋਂ ਪ੍ਰਭੂ ਸੁਆਮੀ ਤੋਂ ਇਹ ਜੀਵ ਆਤਮਾ ਕੰਤ ਵਿਹੂਣੀ ਹੋ ਜਾਂਦੀ ਹੈ। ਤੋ ਇਹ ਗੱਲ ਪਹਿਲੀ ਪੰਕਤੀ ਜਿਹੜੀ ਕਰਵਾਈ ਕਿ ਦੁੱਧ ਬਿਨ ਧੈਨ, ਧੈਨ ਮੈਨੇ ਗਊ, ਜਿਵੇਂ ਜਿਹੜੀ ਗਊ ਦੁੱਧ ਨਹੀਂ ਦਿੰਦੀ ਉਹਦਾ ਬਾਕੀ ਜਾਨਵਰਾਂ ਵਿੱਚ ਕੋਈ ਖਾਸ ਮਾਣ ਨਹੀਂ ਹੁੰਦਾ। ਇੱਕ ਦੁੱਧ ਦੇਣ ਵਾਲੀ ਲਵੇਰੀ ਗਾਂ ਜਾਂ ਮਹੀਂ ਜਿਹੜੀ ਹੈ, ਜਿਤਨੀ ਉਸਦੀ ਕਦਰ ਹੁੰਦੀ ਹੈ, ਜਿਸ ਨਾਲ ਉਸਨੂੰ ਚੰਗਾ ਖਵਾਇਆ ਪਿਲਾਇਆ ਜਾਂਦਾ ਹੈ, ਇਤਨਾ ਉਸ ਗਾਂ ਨੂੰ ਜਿਹੜੀ ਦੁੱਧ ਨਹੀਂ ਦੇ ਰਹੀ ਉਸ ਦਾ ਉਹ ਮਾਣ ਸਤਿਕਾਰ ਨਹੀਂ ਹੁੰਦਾ, ਉਹਦਾ ਕੋਈ ਮੁੱਲ ਨਹੀਂ ਹੁੰਦਾ। ਪੰਖ ਬਿਨ ਪੰਖੀ, ਜਿਸ ਪੰਛੀ ਦੇ ਪੰਖ ਹੀ ਨਹੀਂ ਰਹੇ, ਉਹਦੇ ਪਰ ਹੀ ਨਹੀਂ ਰਹੇ, ਉਹਦੇ ਵਿਚਾਰੇ ਦਾ ਕੀ ਜੀਵਨ ਆ, ਉੱਡ ਨਹੀਂ ਸਕਦਾ। ਉਹ ਆਪਣੀ ਕੋਈ ਦੂਜਾ ਜਾਨਵਰ ਉਸਨੂੰ ਮਾਰਨ ਆ ਜਾਏ, ਉਹ ਉੱਡ ਕੇ ਆਪਣੀ ਜਾਨ ਨਹੀਂ ਬਚਾ ਸਕਦਾ। ਉਹਦਾ ਜੀਵਨ ਕੈਸਾ ਹੋ ਜਾਂਦਾ ਜਿਹਦੇ ਪੰਖ ਹੀ ਨਾ ਹੋਣ। ਜਲ ਬਿਨ ਉਤਭੁਜ ਕਾਮ ਨਹੀਂ। ਉਤਭੁਜ ਹੋ ਗਈ ਸਾਡੀ ਖੇਤੀਬਾੜੀ ਫਸਲ, ਅਗਰ ਇਹਦੇ ਪਾਣੀ ਨਾ ਹੋਵੇ ਸੋਕੇ ਵਿੱਚ ਫਸਲ ਕਿਵੇਂ ਪਲ ਸਕਦੀ ਹੈ? ਉਹ ਸੜ ਸੁੱਕ ਜਾਂਦੀ, ਉਹਦੇ ਕੋਈ ਫਲ ਨਹੀਂ ਪੈਂਦਾ। ਇਸੇ ਤਰ੍ਹਾਂ ਕਿਆ ਸੁਲਤਾਨ ਸਲਾਮ ਵਿਹੂਣਾ, ਕੋਈ ਬਾਦਸ਼ਾਹ ਹੋਵੇ ਤੇ ਉਹਦੀ ਇਤਨੀ ਵੀ ਕਦਰ ਉਹਨੂੰ ਕੋਈ ਲੰਘਦੇ ਪਲੰਘਦੇ ਸਲਾਮ ਵੀ ਨਾ ਕਰੇ, ਤੂੰ ਕਾਹਦਾ ਬਾਦਸ਼ਾਹ ਫਿਰ, ਉਹ ਕਾਹਦੀ ਬਾਦਸ਼ਾਹੀ ਹੈ ਕਿ ਉਹਨੂੰ ਕੋਈ ਪੁੱਛਦਾ ਹੀ ਨਹੀਂ। ਕਿਆ ਸੁਲਤਾਨ ਸਲਾਮ ਵਿਹੂਣਾ ਸਲਾਮ ਤੂੰ ਸਖਣਾ, ਅੰਧੀ ਕੋਠੀ ਤੇਰਾ ਨਾਮ। ਇਸੇ ਤਰ੍ਹਾਂ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਜਿਸ ਹਿਰਦੇ ਵਿੱਚ ਨਹੀਂ ਹੈ, ਉਹ ਸਰੀਰ ਮਾਨੋ ਇੱਕ ਅੰਧੇਰੀ ਕੋਠੀ ਹੈ, ਅਗਿਆਨਤਾ ਦੀ ਅੰਧੇਰੇ ਦੀ ਕੋਠੀ ਹੈ ਉਹ ਸਰੀਰ। ਉਸ ਸਰੀਰ ਦਾ ਕੋਈ ਮੁੱਲ ਨਹੀਂ। ਉਹ ਘੁੱਪ ਹਨੇਰੇ ਵਿੱਚ ਜਿਵੇਂ ਬੰਦਾ ਟੱਕਰਾਂ ਖਾਂਦਾ ਨਾ, ਠੇਡੇ ਖਾਂਦਾ, ਇਸ ਤਰ੍ਹਾਂ ਦਾ ਉਹਦਾ ਜ਼ਿੰਦਗੀ ਠੇਡਿਆਂ ਵਾਲੀ ਹੁੰਦੀ ਹੈ, ਸੁਖਮਈ ਜ਼ਿੰਦਗੀ ਨਹੀਂ ਹੋ ਸਕਦੀ। ਅੰਧੀ ਕੋਠੀ, ਅੰਧੀ ਕੋਠੀ ਅੰਧੇਰੀ ਕੋਠੀ। ਜੀਵਨ ਜਿਹੜਾ ਹੈ ਸਾਡਾ ਇੱਕ ਅਗਿਆਨਤਾ ਦੇ ਅੰਧੇਰੇ ਦੀ ਕੋਠੀ ਬਣ ਜਾਂਦਾ ਹੈ, ਜਿਹਦੇ ਵਿੱਚ ਤੇਰਾ ਨਾਮ ਨਹੀਂ ਤੇ ਤੇਰਾ ਨਾਮ ਨਹੀਂ। ਇਸ ਲਈ ਕੀ ਵਿਸਰੇ ਦੁੱਖ ਬਹੁਤਾ ਲਾਗੈ, ਪ੍ਰਭੂ ਤੂੰ ਮੈਨੂੰ ਇੱਕ ਪਲ ਵੀ ਨਾ ਭੁੱਲ, ਕਿਉਂਕਿ ਤੇਰੀ ਭੁੱਲ ਵਿੱਚ ਮੈਨੂੰ ਦੁੱਖ ਲੱਗਦਾ ਹੈ। ਦੁੱਖ ਲਾਗੈ ਤੂੰ ਵਿਸਰ ਨਾਹਿ। ਇਸ ਲਈ ਪ੍ਰਭੂ ਤੂੰ ਮੈਨੂੰ ਨਾ ਭੁਲਾਈਂ, ਮੈਂ ਤੈਨੂੰ ਨਾ ਭੁਲਾਵਾਂ। ਇਹ ਅਵਸਥਾ ਮੇਰੀ ਬਣੀ ਰਵੇ ਤੇਰੀ ਸਿਮਰਨ ਵਾਲੀ, ਤਾਂ ਕਿ ਮੈਂ ਇਸ ਦੁੱਖ ਤੋਂ ਬਚ ਜਾਵਾਂ। ਇਨਸਾਨ ਦੀ ਤੇ ਹਾਲਤ ਇਹ ਹੈ ਕਿ ਅੱਖੀਂ ਅੰਧ ਜੀਭ ਰਸ ਨਾਹੀ, ਅੱਖਾਂ ਵਿੱਚ ਅੰਧੇਰਾ ਆ ਗਿਆ, ਨੈਣੋਂ ਨੀਰ ਬਹਿ ਤਨ ਖੀਨਾ ਭੇ ਕੇਸ ਦੂਧਵਾਣੀ ਰੁੱਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੇ ਪ੍ਰਾਣੀ। ਇਨਸਾਨ ਦਾ ਸਰੀਰ ਨਿਢਾਲ ਹੋ ਜਾਂਦਾ ਬੁਢਾਪੇ ਵਿੱਚ ਆ ਕੇ, ਅੱਖਾਂ 'ਚ ਅੰਧ ਆ ਜਾਂਦਾ, ਜੀਭ ਰਸ ਨਾਹੀ, ਔਰ ਜ਼ੁਬਾਨ 'ਚ ਵੀ ਕੋਈ ਜਿਹਾ ਸਵਾਦ ਮਾਣਨ ਦੀ ਸ਼ਕਤੀ ਨਹੀਂ ਰਹਿੰਦੀ। ਕਈ ਦਫਾ ਪਰਿਵਾਰ 'ਚ ਬਜ਼ੁਰਗ ਕਹਿੰਦਾ ਜੀ ਰੋਟੀ ਦਾ ਕੋਈ ਸਵਾਦ ਨਹੀਂ ਆ ਗਿਆ, ਸਬਜ਼ੀ ਭਾਜੀ ਦਾ ਕੋਈ ਸਵਾਦ ਨਹੀਂ। ਬਾਕੀ ਪਰਿਵਾਰ ਕਹਿੰਦਾ ਵੀ ਚੰਗੀ ਭਲੀ ਸਵਾਦਲੀ ਬਣੀ ਹੈ, ਤੁਹਾਨੂੰ ਕਿਉਂ ਨਹੀਂ ਸਵਾਦ ਆਉਂਦਾ? ਕਿਉਂਕਿ ਜੀਭ ਜਿਹੜਾ ਸਵਾਦ ਦਾ ਅਹਿਸਾਸ ਕਰਵਾਉਂਦੀ ਸੀ ਉਹ ਹੁਣ ਉਹ ਨਹੀਂ ਰਿਹਾ, ਉਹ ਰਸ ਫਿੱਕੇ ਪੈ ਗਏ, ਜੀਭ ਰਸ ਨਹੀਂ। ਕੰਨੀ ਪਵਨ ਨਾ ਵਾਜੈ, ਹੁਣ ਕੰਨਾਂ 'ਚੋਂ ਸੁਣਾਈ ਨਹੀਂ ਦਿੰਦਾ, ਬੰਦਾ ਬੋਲਿਆਂ ਵਾਂਗ ਹੋ ਗਿਆ। ਚਰਨੀ ਚੱਲੈ ਪਜੂਤਾ ਆਗੈ, ਜਿਸ ਪੈਰਾਂ ਨਾਲ ਤੁਰਦਾ ਹੈ ਤੇ ਅੱਗੇ ਕੋਈ ਨਾ ਕੋਈ ਫੜਨ ਵਾਲਾ ਚਾਹੀਦਾ ਵੀ ਕੋਈ ਉਹਦੀ ਬਾਂਹ ਫੜ ਕੇ ਤਾਂ ਤੁਰੇ, ਨਹੀਂ ਤੇ ਡਿੱਗ ਪਏਗਾ।
ਬਿਨ ਸੇਵਾ ਫਲ ਲਾਗੇ, ਤੇ ਸੇਵਾ ਕੋਈ ਨਹੀਂ ਕੀਤੀ ਤੇ ਆਖਿਰ ਦੇ ਇਸ ਸਰੀਰ ਨੂੰ ਇਹੀ ਫਲ ਲੱਗਦੇ ਨੇ। ਇਹਦਾ ਅਸੀਂ ਹੋਰ ਅੰਤਰੀਵ ਅਗਰ ਅਰਥ ਲਈਏ ਤੇ ਹੋਰ ਗਹਿਰਾਈ ਵਿੱਚ, ਤੇ ਅੱਖੀਂ ਅੰਧ, ਜਿਨ੍ਹਾਂ ਅੱਖਾਂ ਵਿੱਚ ਅਗਿਆਨਤਾ ਦਾ ਅੰਧੇਰਾ ਹੈ, ਅੰਧ ਹੈ, ਉਹਨਾਂ ਨੇ ਕੋਈ ਗੁਰੂ ਗਿਆਨ ਪ੍ਰਾਪਤ ਨਹੀਂ ਕੀਤਾ। ਜੀਭ ਰਸ ਨਹੀਂ, ਜਿਨ੍ਹਾਂ ਦੀ ਜ਼ੁਬਾਨ ਨੂੰ ਕੋਈ ਨਾਮ ਦਾ ਰਸ ਨਹੀਂ ਆਉਂਦਾ, ਉਹ ਨਾਮ ਸੁਣਤ ਜਨ ਬਿਛੂ ਡਸਾਣਾ ਵਾਲੀ ਅਵਸਥਾ ਬਣ ਗਈ ਹੈ ਵੀ ਉਹਨਾਂ ਨੂੰ ਕੋਈ ਰਸ ਨਹੀਂ ਆਉਂਦਾ ਬਾਣੀ ਪੜ੍ਹਨ ਵਿੱਚ, ਵਿਚਾਰਨ ਵਿੱਚ, ਉਹ ਇਸ ਕੰਮ ਨੂੰ ਫਜ਼ੂਲ ਕੰਮ ਸਮਝਦੇ ਨੇ। ਕੰਨੀ ਪਵਨ ਨਾ ਵਾਜੈ, ਜਿਨ੍ਹਾਂ ਦੇ ਕੰਨਾਂ ਵਿੱਚ ਕੋਈ ਸੋਈ ਵੀ ਨਹੀਂ ਸੁਣਦੀ ਨਾਮ ਦੀ, ਕੰਨਾਂ ਵਿੱਚ ਕਦੇ ਉਹਨਾਂ ਨੇ ਕੀਰਤਨ ਨਹੀਂ ਸੁਣਿਆ, ਬਾਣੀ ਨਹੀਂ ਸੁਣੀ, ਕੰਨਾਂ ਨੂੰ ਇਸ ਪਾਸੇ ਆਵਾਜ਼ ਤੱਕ ਨਹੀਂ ਸੁਣੀ ਨਾਮ ਦੀ। ਚਰਨੀ ਚੱਲੈ ਪਚੂਤਾ ਆਗੇ, ਤੇ ਪੈਰਾਂ ਜਿੱਥੇ ਵੀ ਤੁਰਦੇ ਨੇ ਤੇ ਕਿ ਕੋਈ ਨਾ ਕੋਈ ਅੱਗੋਂ ਉਹਨੂੰ ਪਕੜ ਕੇ ਰੱਖਦਾ, ਮਤਲਬ ਦੁਨਿਆਵੀ ਮੋਹ ਮਾਇਆ, ਕਿਸੇ ਨਾ ਕਿਸੇ ਦੇ ਢੇਰ ਚੜ੍ਹੇ ਹੋਏ ਤੁਰਦੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਉਹ ਚਾਲ ਚੱਲਦੇ ਨੇ। ਤੇ ਫਿਰ ਕੋਈ ਸੇਵਾ ਨਹੀਂ ਕੀਤੀ ਤੇ ਬਿਨ ਸੇਵਾ ਫਲ ਲਾਗੇ। ਬਿਨ ਸੇਵਾ ਫਿਰ ਫਲ ਕਿਹੜੇ ਲੱਗਦੇ ਨੇ? ਦੁੱਖ ਬਹੁਤਾ ਲਾਗੈ, ਦੁੱਖ ਲਾਗੈ ਤੂੰ ਵਿਸਰ ਨਹੀਂ, ਫਿਰ ਦੁੱਖ ਹੀ ਲੱਗਦੇ ਨੇ ਛੜੇ। ਤੇ ਬੁਢਾਪੇ ਵਿੱਚ ਵੈਸੇ ਵੀ ਬੰਦਾ ਆ ਕੇ ਬਿਲਕੁਲ ਹਰ ਪਾਸੋਂ ਨਿਢਾਲ ਹੋ ਜਾਂਦਾ ਹੈ। ਤੇ ਜਿਹੜੀ ਇਹ ਸੁੰਦਰ ਜਵਾਨੀ ਹੈ, ਰੰਗ ਮਾਨ ਲਾ ਪਿਆਰਾ ਜਾਂ ਜੋਬਨ ਨਾ ਹੁੱਲਾ, ਦਿਨ ਥੋੜੇ ਥਕੇ ਪਿਆ ਪੁਰਾਣਾ ਚੋਲਾ। ਸਿਰ ਦਾ ਚੋਲਾ ਜਦੋਂ ਪੁਰਾਣਾ ਹੋ ਗਿਆ ਫਿਰ ਕਾਫੀ ਮੁਸ਼ਕਲ ਹੋ ਜਾਂਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਇਹ ਜਿਤਨਾ ਨੌਜਵਾਨ ਚੰਗੀ ਤਰ੍ਹਾਂ ਕਰ ਸਕਦਾ ਹੈ, ਬਜ਼ੁਰਗ ਵਾਸਤੇ ਬੜਾ ਮੁਸ਼ਕਿਲ ਹੈ। ਜਦੋਂ ਸਰੀਰ ਦੀ ਤਕਲੀਫ ਇਤਨੀ ਹੋਵੇ ਕਿ ਟਿਕਾਊ ਨਾਲ ਬੈਠ ਵੀ ਨਹੀਂ ਸਕਦਾ ਹੋਵੇ। ਬਹੁਤ ਸਾਰੇ ਬਜ਼ੁਰਗ ਚੌਕੜਾ ਮਾਰ ਕੇ ਨਹੀਂ ਬੈਠ ਸਕਦੇ, ਗੁਰਦੁਆਰੇ ਜਾ ਕੇ ਮੱਥਾ ਨਹੀਂ ਚੰਗੀ ਤਰ੍ਹਾਂ ਟੇਕ ਸਕਦੇ, ਝੁਕਣਾ ਮੁਸ਼ਕਿਲ ਹੋ ਜਾਂਦਾ ਹੈ। ਐਸੀ ਅਵਸਥਾ 'ਚ ਫਿਰ ਸਿਮਰਨ ਕਰਨਾ ਸਰੀਰ ਦੀ ਤਕਲੀਫਾਂ ਨੂੰ ਹੋਰ ਔਖਾ ਹੋ ਜਾਂਦਾ ਹੈ। ਇਸ ਲਈ ਇਸ ਤੋਂ ਪਹਿਲਾਂ ਪਹਿਲਾਂ ਇਹ ਅਸੀਂ ਆਪਣੇ ਸਿਮਰਨ ਦੀ ਆਦਤ ਪਕਾ ਲਈਏ, ਫਿਰ ਬੁਢਾਪੇ ਵਿੱਚ ਵੀ ਆਪਣੇ ਆਪ ਮਨ ਵਿੱਚ ਸਿਮਰਨ ਦੀ ਜਿਹੜੀ ਲਹਿਰ ਚੱਲਦੀ ਰਹਿੰਦੀ ਹੈ। ਅੱਖਰ ਬਿਰਖ ਬਾਗ ਭੂਈ ਚੋਖੀ, ਜਿਸ ਨੇ ਨਾਮ ਰੂਪੀ ਅੱਖਰ ਗੁਰੂ ਦੀ ਬਾਣੀ, ਇਹ ਇਹ ਸੋਹਣਾ ਬਾਗ ਆਪਣੇ ਹਿਰਦੇ ਰੂਪੀ ਪੈਲੀ ਨੂੰ ਸਵਾਰ ਕੇ, ਆਪਣੇ ਹਿਰਦੇ ਨੂੰ ਸਵੱਛ ਕਰਕੇ, ਸੱਚਾ ਸਿਦਕ ਭਰੋਸਾ ਕਰਕੇ ਬਾਣੀ ਦੇ ਅੱਖਰਾਂ ਦੇ ਬਿਰਖ ਆਪਣੇ ਹਿਰਦੇ ਵਿੱਚ ਲਗਾ ਦਿੱਤੇ। ਸਿੰਚਤ ਭਾਉ ਕਰੀ, ਤੇ ਉਹਦੀ ਸਿੰਚਾਈ ਆਪਣੇ ਦਿਲੀ ਪਿਆਰ ਨਾਲ ਸਿੰਚਾਈ ਕੀਤੀ, ਦਿਲੀ ਪਿਆਰ ਦਾ ਪਾਣੀ ਲਗਾਇਆ। ਸਭਨਾ ਫਲ ਲਾਗੈ ਨਾਮ ਏਕੋ, ਫਿਰ ਇਹੋ ਜਿਹੇ ਜੀਵਾਂ ਨੂੰ ਸਾਰਿਆਂ ਨੂੰ ਫਿਰ ਨਾਮ ਦਾ ਫਲ ਲੱਗਦਾ ਹੈ। ਜਿਹੜੇ ਆਪਣੇ ਹਿਰਦੇ ਦੀ ਪੈਲੀ ਵਿੱਚ ਭਰੋਸਾ ਕਰਕੇ, ਯਕੀਨ ਕਰਕੇ, ਸੱਚੇ ਹਿਰਦੇ ਨਾਲ ਗੁਰੂ ਦੀ ਬਾਣੀ ਨੂੰ ਅੰਦਰ ਟਿਕਾਉਂਦੇ ਨੇ ਪ੍ਰੇਮ ਭਾਵਨਾ ਨਾਲ, ਉਹਨਾਂ ਨੂੰ ਫਿਰ ਸਭਨਾ ਫਲ ਲਾਗੈ ਨਾਮ ਏਕੋ, ਪਰਮਾਤਮਾ ਨਾਮ ਦਾ ਫਲ ਲੱਗਦਾ ਹੈ। ਬਿਨ ਕਰਮਾ ਕੈਸੇ ਲਹੀ, ਫਿਰ ਉਹ ਪ੍ਰਭੂ ਦੀ ਨਜ਼ਰ ਕਰਮ ਤੋਂ ਬਿਨਾਂ ਕੋਈ ਕਿਸ ਤਰ੍ਹਾਂ ਲੈ ਸਕਦਾ ਹੈ? ਇਹ ਵੀ ਦਾਅਵਾ ਨਹੀਂ ਜੇ, ਇਸ ਲਈ ਇੱਥੇ ਦਾਅਵਾ ਨਹੀਂ ਹੈ ਕਿ ਅਸੀਂ ਹਿਰਦਾ ਬੜਾ ਸਵੱਛ ਰੱਖਿਆ, ਬਾਣੀ ਬੜੀ ਪੜ੍ਹਦੇ ਹਾਂ, ਬੜੇ ਪ੍ਰੇਮ ਨਾਲ ਪੜ੍ਹਦੇ ਹਾਂ ਤੇ ਹੁਣ ਦਾਅਵਾ ਹੋ ਗਿਆ ਜੀ ਕਿ ਸਾਨੂੰ ਤਾਂ ਨਾਮ ਦਾ ਫਲ ਲੱਗਣਾ ਹੀ ਲੱਗਣਾ। ਨਹੀਂ। ਅਗਲੀ ਪੰਕਤੀ, ਬਿਨ ਕਰਮਾ ਕੈਸੇ ਲਹੀ। ਇਤਨਾ ਕੁਝ ਕਰਨਾ ਧਰਮ ਹੈ, ਲੇਕਿਨ ਇਹ ਕਰਦਿਆਂ ਮਾਣ ਨਹੀਂ, ਦਾਅਵਾ ਨਹੀਂ ਹੈ। ਕਹਿੰਦਾ ਪ੍ਰਭੂ ਜੇ ਤੂੰ ਕਬੂਲ ਕਰ ਲਵੇਂ। ਐਸੀ ਅਜੀਬ ਘਟਨਾ ਹੈ ਕਿ ਗੁਰੂ ਪਾਤਸ਼ਾਹ ਸੀਸ ਮੰਗ ਰਹੇ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ।
ਤੇ ਭਾਈ ਦਇਆ ਸਿੰਘ ਜੀ ਸੀਸ ਭੇਟ ਕਰਦੇ ਕਹਿੰਦੇ ਨੇ, ਮਹਾਰਾਜ, ਮੇਰਾ ਸੀਸ ਹਾਜ਼ਰ ਹੈ, ਜੇ ਆਪ ਜੀ ਨੂੰ ਪ੍ਰਵਾਨ ਹੋਵੇ, ਵੀ ਮੇਰਾ ਸੀਸ ਇਸ ਯੋਗ ਹੈ ਕਿ ਤੈਨੂੰ ਪ੍ਰਵਾਨ ਹੋ ਜਾਏ। ਇਹ ਅਵਸਥਾ ਹੈ ਕਿ ਅਸੀਂ ਗੁਰੂ ਦੀ ਬਾਣੀ ਅਨੁਸਾਰ ਅਮਲੀ ਜੀਵਨ ਜੀਵੀਏ। ਜੀ ਕੇ ਫਿਰ ਇਹ ਆਖੀਏ ਕਿ ਪ੍ਰਭੂ, ਪਤਾ ਨਹੀਂ ਮੈਂ ਇਸ ਯੋਗ ਹੋਇਆ ਕਿ ਨਹੀਂ, ਤੂੰ ਮੇਰੇ ਤੇ ਮਿਹਰ ਕਰੇ, ਕਿਉਂਕਿ ਵਿਣ ਕਰਮਾ ਕੈਸੇ ਲੇਹੀ। ਜੇਤੇ ਜੀਅ ਤੇਤੇ ਸਭ ਤੇਰੇ। ਇਹ ਪ੍ਰਭੂ, ਜਿਤਨੇ ਜੀਵ ਜੰਤੂ ਪੈਦਾ ਕੀਤੇ ਨੇ, ਹੈ ਤੇ ਸਾਰੇ ਤੇਰੇ ਨੇ। ਵਿਣ ਸੇਵਾ ਫਲ ਕਿਸੈ ਨਾਹੀ, ਲੇਕਿਨ ਸੇਵਾ ਤੋਂ ਬਿਨਾਂ ਇਹ ਫਲ ਕਿਸੇ ਨੂੰ ਨਹੀਂ ਲੱਗਦੇ। ਇਹ ਗੁਰੂ ਕੀ ਸੇਵਾ, ਗੁਰੂ ਦੀ ਬਾਣੀ ਪੜ੍ਹਨੀ, ਵਿਚਾਰਨੀ, ਅਮਲਾਂ 'ਚ ਲੈਣੀ ਪੈਣੀ ਹੈ। ਦੁੱਖ ਸੁੱਖ ਭਾਣਾ ਤੇਰਾ ਹੋਵੈ, ਇਹ ਵੀ ਸੱਚ ਹੈ ਕਿ ਦੁੱਖ ਸੁੱਖ ਜਿਹੜੇ ਮਿਲਦੇ ਨੇ, ਇਹ ਵੀ ਤੇਰਾ ਹੁਕਮ, ਤੇਰਾ ਭਾਣਾ, ਤੇਰੀ ਰਜ਼ਾ ਹੁੰਦੀ ਹੈ, ਤੇਰੇ ਹੀ ਇੱਕ ਰੱਬੀ ਕੋਈ ਨਿਯਮ ਹਨ, ਜਿਨ੍ਹਾਂ ਦੇ ਅਧੀਨ ਕਦੇ ਦੁੱਖ ਤੇ ਕਦੇ ਸੁੱਖ ਮਿਲਦੇ ਰਹਿੰਦੇ ਨੇ। ਬਿਨ ਨਾਵੈ ਜੀਉ ਰਹੈ ਨਹੀਂ, ਤੇ ਨਾਮ ਤੋਂ ਬਿਨਾਂ ਇਹ ਜੀਵ ਸੁਖੀ ਨਹੀਂ ਰਹਿ ਸਕਦਾ। ਨਹੀਂ ਤੇ ਆਮ ਇਨਸਾਨ ਜਿਹੜਾ ਨਾ ਦੁੱਖਾਂ ਸੁੱਖਾਂ 'ਚ ਘਿਰਿਆ ਰਹਿੰਦਾ, ਉਹ ਦੁੱਖਾਂ ਸੁੱਖਾਂ ਤੋਂ ਉੱਪਰ ਨਹੀਂ ਉੱਠ ਸਕਦਾ। ਜਦੋਂ ਕੋਈ ਦੁੱਖ ਮਿਲਿਆ, ਰੱਬ ਨੂੰ ਉਲਾਂਭੇ ਦੇਣਾ ਸ਼ੁਰੂ ਕਰਦਾ, ਸੁੱਖ ਮਿਲਿਆ, ਉਹ ਹੰਕਾਰੀ ਹੋ ਜਾਂਦਾ, ਉਹਦਾ ਹਿਰਦਾ ਟਿਕਾਊ 'ਚ ਨਹੀਂ ਆਉਂਦਾ ਕਿ ਸੁੱਖ ਵੇਲੇ ਵੀ ਮਿਟ ਕੇ ਰਵੇ। ਜੇ ਬਹੁਤਾ ਪਦਾਰਥ ਪ੍ਰਾਪਤ ਹੋ ਗਏ, ਸੰਸਾਰੀ ਬਹੁਤੀਆਂ ਪ੍ਰਾਪਤੀਆਂ ਹੋ ਗਈਆਂ, ਤਾਂ ਉਸ ਵੇਲੇ ਵੀ ਮਿਟ ਕੇ ਰਵੇ, ਹੰਕਾਰ 'ਚ ਨਾ ਆਵੇ। ਤੇ ਜੇ ਦੁੱਖ ਮਿਲਿਆ, ਉਸ ਲਈ ਬਹੁਤਾ ਉਹ ਦੁਖੀ ਨਾ ਹੋ ਜਾਵੇ, ਉਸ ਲਈ ਬਹੁਤਾ ਅਧੀਰ ਨਾ ਹੋ ਜਾਵੇ, ਉਸ ਲਈ ਵੀ ਆਪਣੇ ਮਨ ਨੂੰ ਸਥਿਰ ਰੱਖ ਸਕੇ, ਸਹਿਜ ਹੀ ਟਿਕ ਸਕੇ। ਇਹ ਇਸ ਤਰ੍ਹਾਂ ਨਹੀਂ ਹੁੰਦਾ। ਇਹ ਨਾਮ ਤੋਂ ਬਿਨਾਂ, ਬਿਨ ਨਾਵੈ ਜੀਉ ਰਹੈ ਨਹੀਂ। ਇਹ ਨਾਮ ਬਿਨਾਂ ਇਹ ਜੀਵਨ ਸਥਿਰ ਨਹੀਂ ਰਹਿ ਸਕਦਾ, ਸੁਧ ਬੁੱਧ ਕਾਇਮ ਨਹੀਂ ਰਹਿ ਸਕਦੀ, ਸਹਿਜ ਨਹੀਂ ਪ੍ਰਾਪਤ ਹੋ ਸਕਦਾ। ਮਤ ਵਿੱਚ ਮਰਨ ਜੀਵਨ ਹੋਰ ਕੈਸਾ, ਤੇ ਗੁਰੂ ਦੀ ਮਤ ਵਿੱਚ ਵੀ ਸਹੀ ਜੀਵਨ ਹੈ। ਮਤ ਵਿੱਚ ਅਗਰ ਮਰਨਾ ਆ ਜਾਏ, ਗੁਰੂ ਦੀ ਮਤ ਅਨੁਸਾਰ ਅਗਰ ਸੰਸਾਰ ਪਾਸੋਂ, ਮੋਹ ਮਾਇਆ ਵਾਲੇ ਪਾਸੋਂ ਮਰਨਾ ਆ ਜਾਏ, ਮਰ ਮਰ ਜੀਵੈ ਤਾਂ ਕਿਛ ਪਾਏ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨਾ ਹੋਏ। ਇਹ ਹੈ ਜੀਵਨ ਸਹੀ ਮਾਇਨੇ। ਜੇ ਗੁਰੂ ਦੀ ਮਤ ਲੈ ਕੇ ਮੋਹ ਮਾਇਆ ਵੱਲੋਂ ਮਰਨਾ ਆ ਜਾਏ, ਫਿਰ ਜੀਵਨ। ਤੇ ਅਸੀਂ ਸੋਚੀਏ ਕਿ ਗੁਰੂ ਦੀ ਮਤ ਨਾ ਲਈਏ ਤੇ ਹੋਰ ਕੋਈ ਕਿਸ ਕਿਸਮ ਦਾ ਜੀਵਨ ਜੀਏ, ਹੋਰ ਫਿਰ ਜੀਵਨ ਹੋਰ ਕੈਸਾ, ਹੋਰ ਕੈਸਾ ਜੀਵਨ, ਜਾਂ ਜੀਵਾਂ ਤਾਂ ਜੁਗਤ ਨਹੀਂ। ਅਗਰ ਐਸੀ ਜ਼ਿੰਦਗੀ ਜਿਉਂਦੇ ਵੀ ਹਾਂ ਤੇ ਜੀਵਨ ਦੀ ਜੁਗਤੀ ਫਿਰ ਸੁਚੱਜੀ ਨਹੀਂ ਹੋਵੇਗੀ, ਫਿਰ ਗੁਰਮੁਖਤਾ ਵਾਲੀ ਜੀਵਨ ਜਾਚ ਨਹੀਂ ਹੋਵੇਗੀ, ਉਹ ਵੀ ਦੁੱਖ ਦੇਣ ਵਾਲੀ ਜੀਵਨ ਜਾਚ ਹੀ ਹੋਵੇਗੀ। ਕਹੈ ਨਾਨਕ ਜੀਵਾਲੇ ਜੀਆਂ, ਜਹਾਂ ਭਾਵੈ ਤਹਾਂ ਰਾਖ ਤੁਹੀ। ਇਹ ਨਾਨਕ ਆਖਦਾ, ਹੇ ਪ੍ਰਭੂ, ਸਾਨੂੰ ਤੂੰ ਐਸੀ ਜ਼ਿੰਦਗੀ ਦੇ ਕਿ ਅਸੀਂ ਤੇਰੇ ਬਣ ਕੇ ਰਹੀਏ, ਸਾਨੂੰ ਤੂੰ ਭੁੱਲੇ ਨਾ। ਕੀ ਵਿਸਰੇ ਦੁੱਖ ਬਹੁਤਾ ਲਾਗੈ, ਦੁੱਖ ਲਾਗੈ ਤੂੰ ਵਿਸਰ ਨਹੀਂ। ਐਸਾ ਜੀਵਨ ਦੇ। ਕਹੈ ਨਾਨਕ ਜੀਵਾਲੇ ਜੀਆਂ, ਤੂੰ ਜੀਵਾਂ ਨੂੰ ਜਿਵਾਲਣ ਵਾਲਾ ਹੈ, ਆਤਮਿਕ ਜੀਵਨ ਦੇਣ ਵਾਲਾ ਹੈ। ਇਸ ਲਈ ਜਿਵੇਂ ਤੇਰੇ ਕੋਲ ਹੋ ਸਕਦਾ ਹੈ, ਜਿੱਥੇ ਅਸੀਂ ਤੇਰੇ ਬਣ ਕੇ ਰਹਿ ਸਕੀਏ, ਉੱਥੇ ਸਾਨੂੰ ਰੱਖ। ਜਹਾਂ ਭਾਵੈ ਤਹਾਂ ਰਾਖ ਤੂੰ। ਉਸ ਅਵਸਥਾ ਵਿੱਚ ਸਾਨੂੰ ਰੱਖ ਕਿ ਜਿੱਥੇ ਅਸੀਂ ਤੇਰੇ ਨਾਲ ਜੁੜੇ ਰਹੀਏ, ਤੇਰੇ ਤੋਂ ਵਿਛੜ ਕੇ ਦੁਖੀ ਨਾ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।